ਪੂਜਾ।
ਹਾਂਜੀ।
ਮੈਂ ਕਿਹਾ ਜੇ ਕੱਪੜੇ ਸੁੱਕਣੇ ਪੈ ਗਏ ਆ ਯਾਰ, ਘਰ ਖਰਚਾ ਵੀ ਨਹੀਂ ਹੈਗਾ। ਮੈਂ ਕਿਹਾ ਮਾਤਾ ਤੋਂ ਪੈਸੇ ਨਾ ਲਈਏ 10,000 ਰੁਪਈਆ ਉਧਾਰਾ, ਫਿਰ ਪੈਨਸ਼ਨ ਵਿੱਚੋਂ ਦੇ ਦੇਵਾਂਗੇ ਆਪਾਂ ਮਾਤਾ ਨੂੰ।
ਨਹੀਂ, ਤੈਨੂੰ ਮਾਤਾ ਦੇ ਦਊਗੀ? ਚੈੱਕ ਕੱਟ ਕੇ ਦਊਗੀ ਤੈਨੂੰ?
ਪੁੱਛ ਲੈਨੇ ਆ, ਕੀ ਪਤਾ, ਪੁੱਛਣ 'ਚ ਕੀ ਹਰਜ ਆ? ਖਰਚੇ ਤੋਂ ਪਤਾ ਕਿੰਨਾ ਤੰਗ ਹੋਏ ਹੋ।
ਜਾ ਜਾ ਜਾਇਆ, ਦੇਖ ਲਾ, ਮੂੰਹ ਸਵਾਰ ਕੇ ਜਾਈ, ਥੈਲਾ ਲੈ ਜੀ, ਤੈਨੂੰ ਕਿਤੇ ਜ਼ਿਆਦਾ ਨਾ ਦੇ ਦੇਵੇ।
ਉਹ ਬੱਸ ਕਰਿਆ ਕਰ ਭਰਾਵਾ, ਪੁੱਛਣ 'ਚ ਕੀ ਹਰਜ ਵਾ? ਜੇ 10,000 ਰੁਪਈਆ ਦੇ ਦੇਣ, ਤੇਰਾ ਵੀ ਸੂਟਾਂ ਦਾ ਸਰ ਜੂਗਾ, ਨਾਲੇ ਮੇਰੇ ਵੀ 4 ਦਿਨ ਨਿਕਲ ਜੂਗੇ।
ਚੱਲ ਜੇ ਸੂਟਾਂ ਦੀ ਗੱਲ ਕਰਦਾ ਆ, ਫੇਰ ਤਾਂ ਜਾ ਕੇ ਦੇਖ ਲੈਨੇ ਆ।
ਪੂਜਾ, ਤੂੰ ਔਖੀ ਨਾ ਹੋਈ ਜਾ ਕੇ, ਠੀਕ ਆ? ਪਿਆਰ ਨਾਲ ਗੱਲ ਕਰਾਂਗੇ ਆਪਾਂ, ਦੇਖ ਲੈਂਦੇ ਆ 10,000 ਰੁਪਈਆ ਮੰਗ ਕੇ, ਮੈਂ ਆਪੇ ਗੱਲ ਕਰ ਲੂੰਗਾ, ਠੀਕ ਆ? ਫਿਰ ਚਾਹੇ ਉਹ ਦੇ ਦੇਣ ਪੈਸੇ।
ਚੱਲ ਜੇ ਪੈਸੇ ਦੇ ਦੇਣ ਤਾਂ ਮੈਂ ਆਂਦੀ ਹੋਈ ਸੂਟ ਲੈ ਆਉਂਗੀ ਆਪਣੇ ਵਾਸਤੇ।
ਲੈ, ਪਿੰਡ ਬਸਿਆ ਨਹੀਂ, ਮੰਗਤੇ ਪਹਿਲੇ ਖੜੇ ਆ।
ਨਹੀਂ, ਮੰਗਤੇ ਹੋਵੋਗੇ ਤੁਸੀਂ, ਚੋਰ ਹੋਵੋਗੇ ਤੁਸੀਂ, ਨਾਲੇ ਤੋਂ ਚੋਰ ਹੋਊਗਾ ਤੁਹਾਡਾ ਭਰਾ, ਮੈਂ ਕਾਹਤੋਂ?
ਹਾਂ ਹਾਂ, ਆਹੀ ਗੱਲਾਂ ਕਰਕੇ, ਆਹੀ ਲੁਤਰੀ ਕਰਕੇ ਜੁੱਤੀਆਂ ਖਾਧੀਆਂ ਸੀ ਉਦਣ ਤੂੰ। ਅੱਜ ਲੱਗਦਾ ਤੂੰ ਮੇਰੇ ਕੋਲੇ ਖਾਊਂਗੀ ਜੁੱਤੀਆਂ। ਹੈਂ, ਜਵਾਨ ਦੇਖਤਾ ਸਹੀ, ਗਿੱਟ ਗਿੱਟ ਜਵਾਨ ਖੋਲੀ ਹੋ ਤੂੰ।
ਹਾਂ ਹਾਂ, ਤੇਰੀ ਐਨੀ ਔਕਾਤ, ਤੂੰ ਮੇਰੇ ਜੁੱਤੀਆਂ ਮਾਰ ਦੇਵੇਂ? ਚੱਲ ਹੁਣ ਤੁਰ, ਅੱਗੇ ਤੋਂ ਜ਼ੁਬਾਨ ਸੰਭਾਲ ਕੇ ਬੋਲੀ, ਚੱਲ।
ਉਹ ਚੱਲ ਬਹਿ ਜਾ ਆਰਾਮ ਨਾਲ। ਹਾਂ, ਬੋਲਦੀ ਆ ਬਹੁਤ ਤੂੰ। ਆ ਜਾ ਆ ਜਾ ਜਲਦੀ। ਅੰਦਰ ਲਾਈਟਾਂ ਬੰਦ ਵਾ।
ਉਹ ਮੈਂ ਬੰਦ ਕੀਤੀਆਂ, ਤਾਂ ਹੀ ਕੋਠੇ ਤੇ ਚੜੀ ਸੀ ਮੈਂ ਬੰਦ ਕਰਕੇ।
ਹਾਂ, ਸੂਟਾਂ ਦੇ ਲਾਲਚ ਨੂੰ ਦੇਖ ਕਿੱਦਾਂ ਭੱਜੀ ਫਿਰਦੀ ਆ।
ਕੋਈ ਨਹੀਂ, ਤੂੰ ਵੀ ਆਪਣੇ ਲਾਲਚ ਨੂੰ ਤੁਰਿਆ ਫਿਰਦਾ।
ਬੋਲਣਾ ਬਥੇਰਾ ਆਂਦਾ ਤੈਨੂੰ। ਬਹਿ ਜਾ। ਚੱਲ ਆ ਜਾ ਹੁਣ।
ਉਹ ਨਿੰਦਰ, ਬਾਹਰ ਗੇਟ ਖੜਕਦਾ, ਦੇਖੀ ਯਾਰ ਕੌਣ ਆਇਆ ਬਾਹਰ।
ਕੀ ਹੋਇਆ?
ਉਹ ਦੇਖੀ ਯਾਰ ਬਾਹਰ ਕੌਣ ਆਇਆ।
ਨਹੀਂ ਮਾਤਾ, ਮੇਰੀ ਗੱਲ ਸੁਣ, ਇੱਥੇ ਬੈਠੀ ਆ, ਉਹ ਬਾਹਰ ਗੇਟ ਨਹੀਂ ਖੜਕਦਾ ਸੁਣਦਾ ਤੈਨੂੰ? ਮੈਂ ਦਾਲ ਸਬਜ਼ੀ ਵੀ ਬਣਾਣੀ। ਕੀ ਗੱਲ ਹੁਣ ਮੈਂ ਜਾ ਜਾ ਕੇ ਦੇਖਾਂ? ਉਹ ਉਧਰ ਕੰਮ ਲੱਗਿਓ, ਜਾ ਜਾ ਕੇ ਦੇਖ ਲੈ, ਆਪਣੇ ਆਪ ਸੁਣ ਲਿਆ ਕਰ।
ਉਹ ਚੱਲ ਕੋਈ ਗੱਲ ਨਹੀਂ, ਪਿਆਰ ਨਾਲ ਵੀ ਹੈਨੀ ਗੱਲ ਕਹਿ ਹੋ ਸਕਦੀ ਹੈ। ਮੈਨੂੰ ਨਹੀਂ ਸੁਣਿਆ, ਦੇਖ ਲੈਨੀ ਆ ਮੈਂ।
ਲੈ, ਨਹੀਂ ਸੁਣਿਆ ਦੱਸ।
ਛਿੰਦੇ, ਤੂੰ ਕੀ ਕਰਨਾ ਆ?
ਮਾਤਾ ਕਿੱਦਾਂ?
ਠੀਕ ਆ।
ਪੰਮਾ ਭਾਜੀ ਅੰਦਰ ਹੀ ਆ?
ਅੰਦਰ ਹੀ ਆ, ਕੀ ਗੱਲ?
ਕੁਝ ਨਹੀਂ, ਮੈਂ ਗੱਲ ਕਰਨ ਆਇਆ, ਕੋਈ ਜ਼ਰੂਰੀ ਗੱਲ ਆ।
ਕਰ ਲਾ, ਅੰਦਰ ਹੀ ਆ।
ਅੰਦਰ ਹੀ ਆ?
ਹੂੰ।
ਮੰਮੀ ਕਿੱਦਾਂ?
ਹਾਂ, ਠੀਕ ਆ।
ਆ ਜਾ ਸ਼ਿੰਦੇ, ਆ ਜਾ।
ਪੰਮੇ ਭਾਜੀ ਕਿੱਦਾਂ?
ਠੀਕ ਆ, ਵਧੀਆ ਆ।
ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਨਹੀਂ, ਅੱਜ ਤਾਂ ਮੰਮੀ ਹਵਾ ਹੀ ਬਦਲੀ ਹੋ ਲੱਗਦੀ ਆ।
ਲੈ ਦੱਸ, ਜੇ ਮੈਂ ਪਿਆਰ ਨਾਲ ਬੁਲਾਣਾ ਭਾਜੀ ਤਾਂ ਨਹੀਂ ਤੂੰ ਦੇਖਦਾ ਹੈ, ਫੇ ਹੁਣ ਤੂੰ ਕਹਿੰਦਾ ਤੇਰੀ ਹਵਾ ਬਦਲੀ ਹੋ ਆ। ਜਦੋਂ ਮੈਂ ਤੈਨੂੰ ਗੁੱਸੇ ਨਾਲ ਬੁਲਾਣਾ ਫੇਰ ਤੂੰ ਕਹਿੰਦਾ ਤੂੰ ਮੈਨੂੰ ਖਾਊਂ ਵੱਢੂ ਕਰਦਾ ਆ। ਭਾਜੀ ਪਿਆਰ ਨਾਲ ਵੀ ਆਪਣੇ ਨਾਲ ਹੀ ਬੋਲਣਾ, ਲੜਨਾ ਵੀ ਆਪਣੇ ਨਾਲ ਹੀ ਆ, ਇਹਦੇ ਵਿੱਚ ਕਾਹਦੀ ਹਵਾ ਬਦਲੀ ਹੋ ਗਈ?
ਨਹੀਂ ਸ਼ਿੰਦਿਆ, ਐਦਾਂ ਨਹੀਂ ਤੂੰ ਅੱਗੇ ਕਦੇ ਵੀ ਬੋਲਿਆ, ਇਹਦੇ ਵਿੱਚ ਵੀ ਕੋਈ ਰਾਜ ਆ।
ਨਿੰਦਰ, ਆ ਪਾਣੀ ਲਿਆ, ਛਿੰਦੇ ਹੁਣੀ ਆਏ ਆ।
ਭਾਜੀ ਮੈਂ ਕਿਹਾ ਸਾਡਾ ਹੱਥ ਬਹੁਤ ਤੰਗ ਆ ਤੇ ਸਾਨੂੰ ਤੁਹਾਡੇ ਤੱਕ ਕੰਮ ਆ।
ਫੜ।
ਥੋੜੀ ਜਿਹੀ ਹੈਲਪ ਕਰਦੇ ਹੋ ਸਾਡੀ ਵੀ।
ਫਿਰ ਅਸੀਂ ਬਾਅਦ ਵਿੱਚ ਕਰ ਲਵਾਂਗੇ ਹਿਸਾਬ ਕਿਤਾਬ।
ਕਰ ਲਵਾਂਗੇ ਹਿਸਾਬ ਕਿਤਾਬ, ਕੋਈ ਗੱਲ ਨਹੀਂ। 10,000 ਦੀ ਲੋੜ ਸੀ ਸਾਨੂੰ।
ਨਹੀਂ, ਕੀ ਹੋਇਆ? ਕੀ ਕਹਿੰਦੇ ਆ? ਜਿਹੜੀ ਗੱਲ ਕਰਨੀ ਆ ਮੇਰੇ ਨਾਲ ਕਰੋ, ਭਾਜੀ ਨੂੰ ਕੀ ਪੁੱਛਦੇ ਆ? ਤੁਸੀਂ 10,000 ਦੀ ਗੱਲ ਕਰਦੇ ਆ, ਉਹ ਸਾਡੇ ਕੋਲ ਤਾਂ 10 ਰੁਪਈਏ ਹੈ ਨਹੀਂ ਜ਼ਹਿਰ ਖਾਣ ਨੂੰ ਵੀ।
ਦੀਦੀ ਅਸੀਂ ਤੁਹਾਡੇ ਕੋਲ ਉਧਾਰੇ ਹੀ ਮੰਗੇ ਆ, ਫਿਰ ਅਸੀਂ ਜਦੋਂ ਆ ਗਏ ਫਿਰ ਮੋੜ ਦੇਵਾਂਗੇ।
ਪੂਜਾ ਸੁਣ ਮੇਰੀ ਗੱਲ, ਮੋੜਨ ਦੀ ਗੱਲ ਨਹੀਂ ਹੈਗੀ, ਨਾਲੇ ਉਧਾਰਿਆਂ ਦੀ ਕੋਈ ਗੱਲ ਨਹੀਂ। ਉਹ ਸਾਡਾ ਤਾਂ ਆਪਣਾ ਬਹੁਤ ਹੱਥ ਤੰਗ ਆ, ਸਾਡੇ ਕੋਲ ਤਾਂ ਆਪਣੇ ਕੋਲ ਪੈਸੇ ਹੈ ਨਹੀਂਗੇ। ਅਸੀਂ ਤਾਂ ਹੱਲੇ ਮਾਤਾ ਨੂੰ ਦਵਾ ਲਿਆ ਕੇ ਦੇਣੀ ਆ, ਤੁਸੀਂ ਤਾਂ ਚੁੱਪ ਕਰਕੇ ਬਾਂਹ ਫੜੀ ਤਾਂ ਗੇਟ ਮੋਹਰੇ ਲਾ ਕੇ ਚੱਲ ਗਏ। ਹੁਣ ਸਾਰੇ ਮਹੀਨੇ ਦਾ ਖਰਚਾ ਸਾਡੇ ਸਿਰ ਪੈ ਗਿਆ, ਕਿੱਥੋਂ ਦਈਏ ਅਸੀਂ ਤੁਹਾਨੂੰ? ਹੈ ਨਹੀਂ ਸਾਡੇ ਕੋਲ ਪੈਸੇ।
ਉਹ ਅਸੀਂ ਕੀ ਕਰਦੇ, ਅਸੀਂ ਵੀ ਬਹੁਤ ਤੰਗ ਸੀਗੇ ਨਾ, ਸਾਨੂੰ ਪੈਨਸ਼ਨ ਮਿਲੀ ਆ ਕੋਈ ਵੀ ਰੁਪਈਆ ਨਹੀਂ ਸੀ ਘਰ, ਤਾਂ ਮਾਤਾ ਨੂੰ ਛੱਡ ਕੇ ਗਏ ਆ ਤੁਹਾਡੇ ਕੋਲ।
2 ਮਹੀਨੇ ਹੋ ਗਏ।
ਤੇ ਸਾਡੇ ਕੋਲ ਇੱਥੇ ਬਿਰਜ ਨੋਟ ਰੱਖਿਓ, ਤੁਹਾਨੂੰ ਵੀ ਤਾਂ ਪਤਾ ਹੀ ਆ। ਆਹ ਮਹੀਨੇ ਦੀ ਪੈਨਸ਼ਨ ਤੁਹਾਡੇ ਕੋਲ ਨੂੰ ਦੇ ਕੇ ਤੋਰਤਾ ਸੀ।
ਬਥੇਰੇ ਪੈਸੇ ਆ ਪੰਮੇ ਭਾਜੀ ਕੋਲ, ਇੰਨੇ ਪੈਸੇ ਆ ਹੈਂ।
ਉਹ ਭਰਾਵਾ, ਸਾਡਾ ਨਹੀਂ ਸਰਦਾ, ਸਾਡਾ ਨਹੀਂ ਸਰਦਾ ਐਵੇਂ।
ਉਹ ਮੋੜੇ ਦੇਣੇ ਆ ਭਾਜੀ ਤੁਹਾਨੂੰ।
ਮੈਂ ਤੇਰੀ ਚੁੱਪ ਆ ਵੀ ਮੈਂ ਹੁਣ ਤੇਰੇ ਨਾਲ ਕੀ ਬਹਿਸ ਕਰਾਂ, ਤੈਨੂੰ ਆਪਣੇ ਆਪ ਹੀ ਸੋਚਣਾ ਚਾਹੀਦਾ ਆ।
ਭਾਜੀ
ਲੈ ਭਾਜੀ, ਭਰਾ ਏ ਭਰਾ ਦੇ ਕੰਮ ਆਉਂਦਾ ਹੁੰਦਾ ਆ।
ਨਹੀਂ, ਉਧਰ ਭਰਾ ਕਿੱਥੇ ਚਲਾ ਗਿਆ ਸੀ ਜਦੋਂ ਗੇਟ ਦੇ ਵਿੱਚ ਖੜ ਕੇ ਲੋਕਾਂ ਨੂੰ ਹੋਕਾ ਮਾਰਦਾ ਸੀ, ਹਾਕਾ ਮਾਰਦਾ ਸੀ, ਆ ਜਾਓ, ਆ ਜਾਓ, ਆ ਜਾਓ, ਲੋਕੋ ਮੈਨੂੰ ਲੁੱਟ ਲਿਆ,
ਚੋਰ ਆ, ਚੋਰ ਆ।
ਲੈ ਭਾਜੀ ਘੱਟ ਤਾਂ ਤੂੰ ਵੀ ਨਹੀਂ ਉਦਣ ਕੀਤੀ ਹੈਗੀ ਭਾਜੀ, ਤੂੰ ਵੀ ਬੋਲਦਾ ਸੀਗਾ, ਜੇ ਮੈਂ ਬੋਲ ਲਿਆ ਤਾਂ ਕਿਆ ਹੋ ਗਿਆ?
ਆ ਜਾਓ ਮੈਨੂੰ ਲੁੱਟ ਲਿਆ। ਹੁਣ ਇੱਕ ਗੱਲ ਇੱਕ ਭਾਜੀ, ਇੱਕ ਗੱਲ ਨਾਲ ਭਾਜੀ।
ਲੈ
ਜੇ ਪਹਿਲਾਂ ਹੀ ਪਿਆਰ ਹਲੀਮੀ ਨਾਲ ਰਹਿੰਦੇ ਤਾਂ ਇੱਥੇ ਤੱਕ ਨੌਬਤਾਂ ਨਾ ਆਉਂਦੀਆਂ।
ਚਲੋ ਭਰਾਵਾ ਤੁਹਾਡੇ ਕੋਲ ਆਏ ਆ, ਜੇ ਹੈਲਪ ਕਰਨੀ ਆ ਦੇਖ ਲਓ।
ਚਲੋ ਜੇ ਅਸੀਂ ਆਏ ਆ ਤਾਂ ਤੁਸੀਂ ਵੀ ਥੋੜਾ ਜਿਹਾ ਦੇਖੋ।
ਇਹ ਤੂੰ ਤਾਂ ਚੁੱਪੇ ਹੀ ਕਰ ਜਾ, ਮੋਮੋ ਠਗਣੀਆਂ ਘੱਟੇ ਹੀ ਲਾਇਆ ਕਰ।
ਹਾਂ,
ਉਹ ਗੱਲ ਕਰਦਾ ਉਹਨੂੰ ਕਰਨ ਦੇ।
ਮੈਂ ਤਾਂ ਹੁਣ ਇੱਕੋ ਹੀ ਆ ਰਿਕੁਐਸਟ ਹੀ ਆ, ਦੇਖ ਲਓ ਜੇ ਕਰ ਸਕਦੇ ਹੀਲਾ।
ਉਹ ਭਰਾਵਾ ਹੋਊਗੇ ਤਾਂ ਰਿਕੁਐਸਟ ਤੇਰੀ ਕਬੂਲ ਕਰੀਏ, ਜਦ ਸਾਡੇ ਕੋਲ ਹੈ ਨਹੀਂ ਕੀ ਕਰੀਏ, ਕੀ ਕਰੀਏ?
ਹੁਣ ਮਾਤਾ ਨੂੰ ਦਵਾਈ ਲਿਆ ਕੇ ਦੇਣੀ ਆ, ਮਾਤਾ ਨੂੰ ਸੂਟ ਲਿਆ ਕੇ ਦੇਣੇ ਆ, ਕਿੱਥੋਂ ਲਿਆ ਕੇ ਦੇਣੇ ਆ ਅਸੀਂ? ਸਾਨੂੰ ਪਤਾ। ਪੈਨਸ਼ਨ ਤਾਂ ਤੂੰ ਖਾ ਗਿਆ, ਤੂੰ ਖਾ ਗਿਆ ਚਾਹੇ ਚੋਰ ਖਾ ਗਿਆ, ਮਾਤਾ ਸਾਡੇ ਵੱਲੋਂ ਤਾਂ ਤੇਰੇ ਕੋਲ ਚਲ ਗਏ, ਮਾਤਾ ਨੂੰ ਤੇਰੇ ਕੋਲ ਭੇਜ ਦਿੱਤਾ।
ਗਲਤ ਗੱਲ ਆ ਭਾਜੀ, ਗਲਤ ਗੱਲ ਆ, ਗਲਤ ਗੱਲ ਆ। ਤੈਨੂੰ ਉਸੇ ਟਾਈਮ ਫੋਨ ਕਰਕੇ ਕਿਹਾ ਮੈਂ ਕਿ ਮਾਤਾ ਕੋਲੋਂ ਪੈਨਸ਼ਨ ਕੋਈ ਖੋ ਕੇ ਲੈ ਗਿਆ, ਠੀਕ ਆ?
ਇਹ ਤਾਂ ਮਾਤਾ ਨੂੰ ਪਤਾ ਹੁਣ ਖੋ
ਪਤਾ ਨਹੀਂ ਆਪੇ ਹੀ
ਮਾਤਾ ਨੂੰ ਪੁੱਛ,
ਕੇ ਲੈ ਗਿਆ।
ਖੋਹ ਲਈ।
ਯਾਰ ਇਹਦੇ ਵਿੱਚ ਸਾਡਾ ਕੋਈ ਕਸੂਰ ਹੈਗਾ ਉਹਦਾ?
ਮਾਤਾ ਨੂੰ ਪੁੱਛੋ, ਮਾਤਾ ਜੀ ਤੁਸੀਂ ਦਿੱਤੇ ਸਾਨੂੰ ਪੈਸੇ ਉਦਣ? ਦੱਸਿਓ।
ਮਾਤਾ ਸੱਚ ਦੱਸ ਨਾ,
ਜਾਂ ਮੇਰੇ ਕੋਲ ਹੀ ਨਹੀਂ ਆਏ, ਮੈਂ ਤੁਹਾਨੂੰ ਕਿੱਥੋਂ ਦੇਣੇ ਸੀ ਪੁੱਤ, ਉਹ ਤਾਂ ਖੋਹ ਕੇ ਲੈ ਗਏ।
ਜੇ ਅਸੀਂ ਕੁਛ ਕੀਤਾ ਹੁੰਦਾ ਤਾਂ ਅਸੀਂ ਇੱਥੇ ਲੈਣ ਨਾ ਆਉਂਦੇ ਤੇ ਪੈਸੇ
ਲੈ ਹੁਣ ਮਾਤਾ ਨੂੰ ਵੀ ਮੈਂ ਸਿਖਾਲਤਾ 5 ਮਿੰਟਾਂ 'ਚ।
ਅਸੀਂ ਪੈਨਸ਼ਨ ਲੈ ਕੇ ਦੇਤੀ, ਤੇਰਾ ਭਲਾ ਸੋਚਿਆ, ਇੱਕ ਦਿਨ ਪਹਿਲਾਂ ਲੈ ਕੇ ਦਿੱਤੀ, ਸ਼ਿੰਦੇ ਦਾ ਹੱਥ ਤੰਗ ਨਾ ਹੋਵੇ, ਜਾ ਮਾਤਾ ਪੈਸੇ ਲੈ ਕੇ ਸ਼ਿੰਦੇ ਨੂੰ ਦੇ ਆ।
ਤੁਹਾਡੇ ਕੋਲੋਂ।
ਅਸੀਂ ਦੱਸ ਤੇਰਾ ਕੋਈ ਮਾੜਾ ਕੀਤਾ? ਹੁਣ ਚੋਰ ਪੈਨਸ਼ਨ ਮਾਤਾ ਦੇ ਕੋਲੋਂ ਰਸਤੇ ਦੇ ਵਿੱਚੋਂ ਖੋਹ ਕੇ ਲੈ ਗਿਆ, ਇਹਦੇ ਵਿੱਚ ਸਾਡਾ ਕੀ ਦੋਸ਼ ਆ? ਸਾਨੂੰ ਇਹ ਤਾਂ ਦੱਸ ਦੇ, ਸਾਡਾ ਕਸੂਰ ਕੀ ਆ? ਮਾਤਾ ਬਾਂਹ ਤੋਂ ਫੜੀ ਤਾਂ ਸਾਡੇ ਘਰ ਛੱਡ ਗਿਆ।
ਉਹ ਤਾਂ ਚੋਰ ਲੈ ਗਿਆ, ਇਹਦੇ ਨਾਲੋਂ ਨਾ ਹੀ ਕਢਾ ਕੇ ਦਿੰਦਾ, ਅਸੀਂ ਆਪੇ ਜਾ ਕੇ ਲਿਆਂਦੇ ਪੈਨਸ਼ਨ।
ਫਿਰ ਤੁਸੀਂ ਫੋਨ ਚੱਕ ਲੈਂਦੇ।
ਲੈ ਜੇ ਫੋਨ ਨਹੀਂ ਚੱਕ ਹੋਇਆ ਤਾਂ ਕਿਆ ਹੋ
ਚੱਲ ਭਾਜੀ ਇੱਕ
ਮਾਤਾ ਕਹਿੰਦੀ
ਗਿਆ?
ਮਿੰਟ ਛੱਡੋ ਹੁਣ ਸਾਰੀਆਂ ਗੱਲਾਂ।
ਸੀ ਆ ਤੂੰ ਬਹਿਸ ਦੇਖ ਵੀ ਉਹੀ ਗੱਲ ਨਹੀਂ, ਮਾਤਾ ਸਾਨੂੰ ਕਹਿੰਦੀ ਸੀ ਸ਼ਿੰਦੇ ਦਾ ਹੱਥ ਬਹੁਤ ਤੰਗ ਵਾ, ਦੋ ਛੁੱਟੀਆਂ ਆ ਗਈਆਂ, ਚਲੋ ਮੈਨੂੰ ਪੈਸੇ ਕਢਾ ਦਿਓ, ਮੈਂ ਜਾ ਕੇ ਦੇ ਆਵਾਂ।
ਚੱਲ ਭਾਜੀ ਛੱਡ ਸਾਰੀਆਂ ਗੱਲਾਂ,
ਭਾਜੀ ਚਾਹੇ ਸਾਡੀ ਬੇਨਤੀ ਸਮਝ ਲੈ ਤੇ ਚਾਹੇ ਸਾਡੀ ਮਜਬੂਰੀ ਸਮਝ ਲੈ, ਅਸੀਂ ਤੇਰੇ ਕੋਲ ਆਸ ਰੱਖ ਕੇ ਆਏ ਆ, ਸਾਨੂੰ ਪੈਸੇ ਦੇ ਦੇ, ਸਾਡਾ ਮਹੀਨਾ ਸੌਖਾ ਨਿਕਲ ਜੂਗਾ। ਫੇਰ ਜਦੋਂ ਮਾਤਾ ਦੀ ਪੈਨਸ਼ਨ ਆਊਗੀ ਉਹਦੇ ਵਿੱਚੋਂ ਤੈਨੂੰ 10,000 ਦੇ ਦੇਵਾਂਗੇ, ਤੂੰ ਆਪਣਾ ਕੱਟ ਲਈ।
ਨਾਲੇ ਮਾਤਾ ਦੀ ਪੈਨਸ਼ਨ ਤੇ ਤੁਹਾਡਾ ਕੋਈ ਹੱਕ ਨਹੀਂ, ਅਗਲੀ ਪੈਨਸ਼ਨ ਤਾਂ ਸਾਡੀ ਆ।
ਫੇਰ ਉਹ ਤੋਂ ਅਗਲੀ ਤਾਂ ਆਊਗੀ, ਫੇਰ ਉਹ ਚੋਂ ਲੈ ਲਿਓ।
ਲੈ 2 ਮਹੀਨੇ।
ਉਹ ਹੋਰ ਕਿਸੇ ਪਾਸੇ ਦੇ ਦੂੰਗਾ ਮੈਂ ਪ੍ਰਬੰਧ ਕਰਕੇ।
ਉਹ ਭਰਾਵਾ ਤੇਰਾ ਤਾਂ ਪੈਗ ਨਹੀਂ ਪੂਰਾ ਹੁੰਦਾ, ਤੂੰ ਮੈਨੂੰ ਕਿੱਥੋਂ ਦੇ ਦਊਗਾ?
ਉਹ ਲੈ ਆਣੇ ਭਰਾਵਾ, ਮੇਰੇ ਤੋਂ ਹੈਗੇ ਪੈਸੇ, ਲੈਣੇ ਆ ਮੈਂ ਕਿਸੇ ਬੰਦੇ ਦਾ ਉਧਾਰੇ ਦਿੱਤੇ ਹੋ ਆ।
ਲੈ ਲੈ ਸ਼ਾਮ ਨੂੰ ਤੇਰੇ ਕੀੜੇ ਨੱਚਣ ਲੱਗ ਪੈਂਦੇ ਆ ਢਿੱਡ 'ਚ, ਜਿੰਨਾ ਤੂੰ ਪੈਗ ਨਾ ਮਾਰੇ ਓਨਾ ਚਿਰ ਤੈਨੂੰ ਆਰਾਮ ਨਹੀਂ ਆਉਂਦਾ, ਤੈਨੂੰ ਨੀਂਦ ਨਹੀਂ ਆਉਂਦੀ।
ਲੈ ਦੇਖ ਲਾ।
ਉਹ ਐਦਾਂ ਹੋਣੀ ਗੱਲ ਹੁਣ।
ਹਾਂ
ਹੁਣ ਦੋ ਜਿੱਦਣ ਤਾਂ ਖਰਚੇ ਤੋਂ ਤੰਗ ਹੋਏ, ਹੁਣ ਪੈਨਸ਼ਨ ਨਹੀਂ ਮਿਲੀ, ਉਹ ਡਿੱਗਦਾ ਫਿਰਦਾ ਰਹਿੰਦਾ ਸੀ ਅੱਗੇ, ਉਹ ਹੁਣ ਉਹ ਮਿਲਿਆ ਨਹੀਂ ਹੋਣਾ ਇਹਨੂੰ ਪੈਗ। ਹੁਣ ਕਹਿੰਦਾ ਹੋਣਾ ਮੈਂ ਫੇਰ ਪੀ ਕੇ ਲੋਟ ਪੁੱਟ ਹੋ ਕੇ ਫੇਰ ਗਲੀਆਂ 'ਚ ਡਿੱਗਿਆ ਫਿਰਾਂ।
ਉਹ ਭਰਾਵਾ ਬੱਸ ਕਰਿਆ ਕਰੋ, ਬੱਸ ਕਰਿਆ ਕਰੋ, ਉੱਦੇ ਨਹੀਂ ਬਦਨਾਮੀ ਦੇਈ ਜਾਈਦੀ ਹੁੰਦੀ ਕਿਸੇ ਨੂੰ।
ਭਰਾਵਾ ਬਸ ਹੀ ਆ, ਸਾਡੇ ਕੋਲ ਪੈਸੇ ਹੈ ਨਹੀਂ, ਇੱਕ ਵਾਰੀ ਕਹੋ ਚਾਹੇ 1000 ਵਾਰੀ ਕਹੋ। ਮਾਤਾ ਤੂੰ ਦੱਸ ਦੇ ਇਹਨੂੰ, ਸਾਡੇ ਕੋਲ ਪੈਸੇ ਹੈ ਨਹੀਂਗੇ।
ਮੈਨੂੰ ਤਾਂ ਮੇਰੇ ਕੰਮ ਤੋਂ ਨਹੀਂ ਮਿਲੇ ਪੈਸੇ, ਐਤਕੀ ਲੇਟ ਹੋ ਗਏ।
ਪੁੱਤ ਕਾਹਨੂੰ ਬਾਰ-ਬਾਰ ਉਹਦੀ ਬੇਇੱਜ਼ਤੀ ਕਰੀ ਜਾਂਦਾ, ਫੇਰ ਵੀ ਤੇਰਾ ਛੋਟਾ ਭਰਾ ਆ।
ਪਰ ਮਾਤਾ ਤਾਂ ਕਹੀ ਜਾਂਦੀ ਆ ਛੋਟਾ ਭਰਾ ਆ। ਮਾਤਾ ਤੈਨੂੰ ਵੀ ਤਾਂ ਪਤਾ ਆ ਵੀ ਪੈਸੇ ਹੈ ਨਹੀਂ ਸਾਡੇ ਕੋਲ, ਜੇ ਹੋਣ ਤਾਂ ਮੈਂ ਜ਼ਰੂਰ ਦਿੰਦਾ। ਚੱਲ ਹੁਣ ਤੂੰ ਘਰ ਚੱਲ ਕੇ ਆਇਆ, ਮੈਂ ਥੋੜੇ ਵੀ ਦੇ ਦਿੰਦਾ, ਪਰ ਹੁਣ ਸੱਜਣਾ ਪੈਸੇ ਹੈ ਨਹੀਂ ਸਾਡੇ ਕੋਲ।
ਚੱਲ
ਮੇਰੀ ਗੱਲ ਸੁਣ ਪਰਮਜੀਤ, ਆ ਚਾਰ ਸੂਟ ਲਿਆਈ ਖਰੇ ਪੰਜ ਲਿਆਈ ਆ ਸ਼ੋਰੂਮਾਂ ਚੋਂ ਖਰੀਦ ਕੇ, ਤੇ ਤੁਸੀਂ ਕਹਿੰਦੇ ਸਾਡੇ ਕੋਲ 10 ਰੁਪਈਏ ਵੀ ਹੈ ਨਹੀਂ।
ਉਹ ਮਾਤਾ, ਹੁਣ ਤੇਰੀ ਅੱਖ ਇਹਦੇ ਸੂਟਾਂ ਤੇ ਹੀ ਹੋ ਗਈ। ਹੁਣ ਸੂਟ ਉਹਨੇ ਪਾਉਣੇ ਨਹੀਂ, ਉਹਦੀ ਫਰੈਂਡ ਦੇ ਘਰ ਫੰਕਸ਼ਨ ਆ, ਪਾਰਟੀ ਆ, ਉਹਦੇ ਘਰ ਜਾਣਾ ਆ। ਮੈਂ ਤਾਂ ਨਹੀਂ ਲਏ, ਮੈਂ ਵੀ ਤਾਂ ਘਰੇ ਬੈਠਾ ਤੇਰੇ ਵਾਂਗੂ।
ਉਹ ਰਹਿਣ ਦੇ ਮਾਤਾ।
ਚੱਲ ਕੋਈ ਗੱਲ ਨਹੀਂ, ਜੇ ਲੈ ਲਏ ਤਾਂ ਮੈਂ ਇਹ ਨਹੀਂ ਕਹਿੰਦੀ ਵੀ ਕਿਉਂ ਲਏ ਆ, ਮੈਂ ਤਾਂ ਕਹਿੰਦੀ ਵੀ ਚੱਲ ਤੇਰਾ ਭਰਾ ਆਇਆ, ਉਹਨੂੰ ਕੋਈ ਮਾੜੀ ਮੋਟੀ ਮਦਦ ਕਰ ਦੇ।
ਫਿਰ ਤੂੰ ਏਦਾਂ ਕਰ, ਇੱਕ ਸੂਟ ਹੀ ਦੇ ਦੇ, ਸੂਟ ਵੇਚ ਦੇਣ।
ਰਹਿਣ ਦੇ ਮਾਤਾ, ਛੱਡ, ਕਾਹਨੂੰ ਜਲੀਲ ਕਰਦੀ ਆ? ਕੋਈ ਗੱਲ ਨਹੀਂ, ਲੋੜ ਬੜੇ ਬੜਿਆਂ ਨੂੰ ਪੈ ਜਾਂਦੀ ਆ।
ਚੱਲ ਭਾਜੀ, ਕੋਈ ਨਹੀਂ, ਤੇਰੀ ਮਰਜ਼ੀ ਆ।
ਤੂੰ ਵੀ ਇਹਦੇ ਵਿੱਚ ਹੀ ਤੇ ਕਰਦੀ ਆ, ਦੇਖ ਲਾ 10 ਰੁਪਈਆਂ ਤੋਂ ਵੀ ਮੁੱਕਰ ਗਿਆ ਉਹ ਤਾਂ, 10,000 ਦੀ ਤਾਂ ਦੂਰ ਦੀ ਗੱਲ ਆ।
ਆ ਸਰਾਸਰੀ ਉਹ ਦੱਸੀ ਜਾਂਦੀ ਆ ਤੁਹਾਨੂੰ, ਤੁਹਾਡੇ ਵਿੱਚ ਬੋਲਦੀ, ਤੂੰ ਆਖੇ ਤੇ ਇਹਨੂੰ ਕਰਦੀ ਆ।
ਲੋੜ ਪੈ ਜਾਂਦੀ, ਕੋਈ ਗੱਲ ਨਹੀਂ। ਹਾਂ ਚੱਲ ਆ ਜਾ, ਆ ਜਾ।
ਜਾਓ, ਅਸੀਂ ਕਿਹੜਾ ਤੁਹਾਨੂੰ ਚਿੱਠੀ ਪਾਈ ਸੀ।
ਉਹਨੇ ਦਰਵਾਜ਼ਾ ਲਾ ਲਾ ਹੁਣ। ਹੁਣ ਕੀ ਹੋ ਗਿਆ ਮਾਤਾ, ਹੁਣ ਕਾਹਦੇ ਚੁੱਪ ਕਰਕੇ ਬਹਿ ਗਈ ਆ?
ਕੀ ਗੱਲ ਹੋਈ?
ਗੱਲ ਕੀ ਹੋਈ? ਉਦੋਂ ਤਾਂ ਇੱਥੇ ਗੇਟ ਦੇ ਮੂਹਰੇ ਖੜ ਕੇ ਦੋਨੇ ਜਣੇ ਇੰਨਾ ਬਕਵਾਸ ਕਰਦੇ ਸੀ, ਰੌਲਾ ਪਾਉਂਦਾ ਸੀ ਉੱਚੀ ਉੱਚੀ, ਚੋਰ ਆ ਚੋਰ, ਮੇਰਾ ਭਰਾ, ਮੇਰਾ ਭਰਾ ਚੋਰ ਵਾ। ਨਹੀਂ ਹੁਣ ਕਿੱਦਾਂ ਆ ਕੇ ਮੈਨੂੰ ਮੱਖਣ ਲਾਵੇ, ਭਾਜੀ ਥੋੜ੍ਹੇ ਜਿਹੇ ਪੈਸੇ ਚਾਹੀਦੇ ਆ। ਹੁਣ ਕੀ ਲੈਣਾ ਆ ਸਾਡੇ ਘਰ ਨੂੰ? ਉਹ ਕਿੰਨਾ ਬੋਲਦੀ ਸੀ ਉਦਣ, ਅੱਜ ਉਹ ਵੀ ਆ ਕੇ ਭਾਜੀ ਸਤਿ ਸ੍ਰੀ ਅਕਾਲ।
ਮੈਂ ਹੁਣ ਇਹਦੇ 'ਚ ਕੀ ਕਰ ਸਕਦੀ ਆ? ਨਾ ਤੂੰ ਘੱਟ ਆ, ਨਾ ਉਹ ਘੱਟ ਆ, ਮੈਨੂੰ ਕੀ ਸੁਣਾਈਆਂ ਕਰੀ ਜਾਂਦੇ ਆ?
ਹਾਂ ਹਾਂ, ਤਾਂ ਮਾਤਾ ਤੂੰ ਗੱਲ ਕਹਿਣੀ ਨਹੀਂ ਇੱਕ ਵਾਰੀ ਵੀ ਹਾਂ ਸ਼ਿੰਦਾ ਗਲਤ ਸੀ ਉਦਣ, ਇਹ ਤਾਂ ਗੱਲ ਕਹਿਣੀ ਨਹੀਂ। ਪੂਜਾ ਗਲਤ ਸੀ, ਇਹ ਤਾਂ ਗੱਲ ਤੁਸੀਂ ਕਹਿਣੀ ਨਹੀਂ। ਗੱਲ ਤਾਂ ਉਹਦੇ ਤੇ ਹੱਕ 'ਚ ਗੱਲ ਕਰਨੀ ਹੈ ਤੁਸੀਂ ਪੂਰੀ।
ਇਹ ਤਾਂ ਤੁਹਾਨੂੰ ਵਹਿਮ ਆ ਐਵੇਂ।
ਵਹਿਮ ਕਿੱਦਾਂ ਮੈਨੂੰ?
ਹੋਰ ਜੇ ਮੈਂ ਤੇਰੀ ਕਰਾਂ ਤਾਂ ਉਹ ਕਹਿਣ ਲੱਗ ਪੈਂਦਾ ਤੂੰ ਉਹਦੇ 'ਚ ਬੋਲਦੀ, ਜੇ ਉਹਦੀ ਕਰਾਂ ਤੇਰੀ ਕਰਾਂ ਤਾਂ ਉਹ ਕਹਿੰਦਾ ਉਹਦੇ 'ਚ ਬੋਲਦੀ ਆ।
ਨਹੀਂ ਅੱਜ ਕਿੱਦਾਂ ਫਿਰ ਮੱਖਣ ਲਾਉਂਦਾ ਸੀ ਆ ਕੇ, ਤੁਸੀਂ ਇੱਕ ਵਾਰੀ ਵੀ ਨਹੀਂ ਬੋਲਿਆ ਤੇ ਤੂੰ ਕਿਹੜੇ ਮੂੰਹ ਨਾਲ 10,000 ਰੁਪਈਆ ਮੰਗਣ ਆ ਗਿਆ ਅੱਜ?
ਚੱਲ ਉਹਨੇ ਕਿਹਾ ਵੀ ਭਰਾਏ ਭਰਾ ਦੇ ਕੰਮ ਆਉਂਦੇ ਆ, ਕਿਹਾ ਨਾ ਉਹਨੇ।
ਨਹੀਂ ਇਹੀ ਲਫ਼ਜ਼ ਜੇ ਪਹਿਲਾਂ ਚੰਗੀ ਤਰ੍ਹਾਂ ਵਰਤ ਲੈਂਦਾ ਜਦੋਂ ਉਦਣ ਆਇਆ ਸੀ, ਫੇਰ ਨਹੀਂ ਸੀ ਚੰਗਾ? ਮੈਂ ਵੀ ਫਿਰ ਸੋਚ ਲੈਂਦਾ ਚਲੋ ਦੇ ਦਿੰਦੇ ਆ, ਕੋਈ ਗੱਲ ਨਹੀਂ।
ਕੀ ਹੋਇਆ?
ਮੰਮੀ ਨੂੰ ਮੈਂ ਦੱਸਦਾ, ਮੈਂ ਕਿਹਾ ਅੱਜ ਦੇਖ ਕਿੱਦਾਂ ਮਸ਼ਕਾ ਮਾਰਨ ਆ ਗਏ ਦੋਨੇ ਜਣੇ।
ਲੋੜ ਸੀ, ਲੋੜ ਨੂੰ ਆਉਣਾ ਹੀ ਆ ਉਹਨਾਂ ਨੇ।
ਹਾਂ ਲੋਡ ਕਰਕੇ ਆ ਗਏ ਭਾਜੀ ਭਾਜੀ। ਅੱਗੇ ਤਾਂ ਕਦੀ ਉਹਦੇ ਮੂੰਹ ਚੋਂ ਭਾਜੀ ਨਹੀਂ ਨਿਕਲਿਆ, ਨਾ ਉਹਦੇ ਨਿਕਲਿਆ।
ਨਹੀਂ, 10,000 ਲੈ ਲੈਂਦੇ ਜੇ ਮਾਤਾ ਨੂੰ ਬਾਂਹ ਫੜ ਕੇ ਨਾ ਛੱਡ ਕੇ ਜਾਂਦੇ।
ਉਹੀ ਤਾਂ ਨਹੀਂ ਦਵਾ ਲੈ ਕੇ ਨਹੀਂ ਦੇ ਸਕੇ। ਚਲੋ ਮਾਤਾ ਦੀ ਪੈਨਸ਼ਨ ਖੋਹ ਕੇ ਲੈ ਗਿਆ ਕੋਈ, ਉਹਦੇ ਵਿੱਚ ਨਾ ਮਾਤਾ ਦਾ ਕਸੂਰ ਆ, ਨਾ ਮੇਰਾ, ਨਾ ਉਹਨਾਂ ਦਾ ਆ, ਕੋਈ ਕਿਸੇ ਦਾ ਸਾਡਾ ਕਸੂਰ ਨਹੀਂ।
ਆਹੋ।
ਮਾਤਾ ਨੂੰ ਇੰਨੀ ਗੱਲ ਕਹਿ ਦਿੰਦੇ, ਚੱਲ ਮਾਤਾ ਕੋਈ ਗੱਲ ਨਹੀਂ, ਜੋ ਹੋ ਗਿਆ ਹੋ ਗਿਆ, ਆਪਾਂ ਘਰ ਰੱਖ ਲੈਂਦੇ ਆ। ਮੈਨੂੰ ਉੱਦਾਂ ਫੋਨ ਕਰਕੇ ਕਹਿੰਦੇ ਵੀ ਤੂੰ ਦਵਾ ਲੈ ਦੇ, ਫਿਰ ਆਪਾਂ ਕੋਈ ਹੱਲ ਕਰ ਲੈਂਦੇ। ਆਹ ਕੀ ਗੱਲ ਹੋਈ?
ਨਹੀਂ, ਇੱਕ ਮਿੰਟ ਸੁਣੋ ਮੇਰੀ ਗੱਲ, ਕਿਤੇ ਖਾਲੀ ਬੈਠੇ ਆ? ਪਹਿਲਾਂ ਮੈਨੂੰ ਦੱਸੋ।
ਲੈ ਖਾਲੀ ਕੋਈ ਨਹੀਂ ਬੈਠੇ, ਐਵੇਂ ਹੀ ਗੱਲਾਂ ਕਰਦੇ ਆ।
ਫੇਰ ਇਹ ਤਾਂ ਬਸ ਇਹ ਆ ਵੀ ਆ ਗਿਆ, ਕਹਿੰਦੇ ਹੁਣ ਸ਼ਾਇਦ ਤੁੱਕਾ ਚੱਲੇ ਹੀ ਜਾਵੇ, ਮੰਗ ਕੇ ਦੇਖ ਲੈਂਦੇ, ਮੰਗਣ 'ਚ ਕੀ ਹਰਜ ਆ।
ਹਾਂ
ਨਾਲੇ ਸੁਣੋ ਮੇਰੀ ਗੱਲ, ਤੁਸੀਂ ਨਾ ਕਹੋ ਮਾਤਾ ਨੂੰ। ਜਦੋਂ ਤੁਸੀਂ ਨਾ ਮਾਤਾ ਦੇ ਛੋਟੇ ਨੂੰਹ ਪੁੱਤ ਨੂੰ ਕੁਛ ਕਹਿੰਦੇ ਆ ਤੇ ਮਾਤਾ ਨੂੰ ਬੜੀ ਤਕਲੀਫ ਹੁੰਦੀ ਆ, ਬੜਾ ਦੁੱਖ ਲੱਗਦਾ ਮਾਤਾ ਨੂੰ।
ਮੈਂ ਵੀ ਤਾਂ ਉਹੀ ਦੇਖਦਾ ਵੀ ਜੇ ਅਸੀਂ ਉਹਨਾਂ ਨੂੰ ਕੁਝ ਕਹਿ ਦਿੰਦੇ ਅਸੀਂ ਤਾਂ ਫੇਰ ਤਾਂ ਮਾਤਾ ਹਨਾ ਬਸ ਐਨ ਗੁੱਸੇ ਹੋ ਜਾਂਦੀ ਆ ਵੀ ਇਹ ਕਾਹਤੇ ਬੋਲਦੇ ਆ, ਇਹ ਉਹਨਾਂ ਨੂੰ ਕਾਹਤੇ ਕੁਝ ਕਹਿੰਦੇ ਆ। ਜਦੋਂ ਉਹ ਕੁਝ ਬੋਲਦੇ ਆ ਫੇਰ ਮਾਤਾ ਚੁੱਪ ਕਰਕੇ ਗੁੰਗੀ, ਫੇਰ ਨਹੀਂ ਬੋਲੂਗੀ। ਉਹਨਾਂ ਨੂੰ ਨਹੀਂ ਰੋਕਦੀ ਵੀ ਤੂੰ ਤੇਰਾ ਵੱਡਾ ਭਰਾ ਆ, ਤੂੰ ਨਾ ਬੋਲ, ਇਦਾਂ ਨਹੀਂ ਕਹਿੰਦੀ।
ਨਹੀਂ ਉਹੀ ਤਾਂ ਏਦਾਂ ਕਾਹਨੂੰ ਕਹਿਣਾ ਫੇਰ। ਨਾਲੇ ਹੁਣ ਮੇਰੀ ਗੱਲ ਸੁਣ ਮਾਤਾ, ਉਹ ਸੂਟ ਮੈਂ ਹੁਣ ਠੀਕ ਕਰਕੇ ਦਿੱਤਾ, ਕੀ ਗੱਲ ਉਹ ਚੰਗਾ ਨਹੀਂ ਲੱਗਾ? ਲਾਤਾ ਹੁਣ ਫੇਰ ਆ ਪਾ ਲਿਆ।
ਚੱਲ ਸੂਟ ਤਾਂ ਸੂਟ ਹੀ ਆ, ਟਾਈਮ ਪਾਸ ਕਰਨਾ।
ਉਦਾਂ ਕਿ ਮੈਨੂੰ ਪਸੰਦ ਨਹੀਂ ਆਇਆ ਉਹ।
ਇਹ ਨੂੰਹ ਦਾ ਨਾ ਛੋਟੀ ਦਾ ਤਾਂ
ਜਿੱਦਾਂ ਤੂੰ ਕਹਿੰਦੀ ਆ,
ਆਹੋ
ਪਸੰਦ ਵਾ।
ਉਹ ਤਾਂ ਬਸ
ਜਿੱਦਾਂ ਤੁਸੀਂ ਕਹਿੰਦੀਆਂ ਸੱਚੇ ਹੀ ਸੱਚ ਆ ਭਾਈ।
ਉਹ ਤਾਂ ਹੈਗਾ ਹੀ ਆ, ਫੇਰ ਝੂਠ ਵੀ ਕਿੱਧਰੋਂ ਆ, ਸਭ ਕੁਝ ਸੱਚੇ ਹੀ ਆ।
ਨਹੀਂ ਗੱਲਾਂ ਮਾਰੀ ਜਾਂਦੇ ਆ ਤੁਸੀਂ। ਕੀ ਸੀ ਜੇ ਉਹ 10,000 ਰੁਪਈਆ ਉਹਨੇ ਮੰਗ ਲਿਆ ਸੀ, ਉਹਨੂੰ ਦੇ ਦਿੰਦਾ। ਤੇਰਾ ਛੋਟਾ ਭਰਾ ਸੀ, ਕਿੱਦਾਂ ਤਰਲੇ ਕਰਦਾ ਸੀ, ਉਹਨੇ ਮੋੜੇ ਹੀ ਦੇਣੇ ਸੀ। ਪਤਾ ਨਹੀਂ ਉਹਨਾਂ ਦਾ ਕਿੰਨਾ ਕੁ ਹੱਥ ਤੰਗ ਹੋਊਗਾ। ਆ ਜਾਂ ਦੂਜੀ ਪੈਨਸ਼ਨ ਮਿਲਦੀ, ਆਪੇ ਹੀ ਤੈਨੂੰ ਮੋੜ ਜਾਂਦਾ 10,000 ਰੁਪਈਆ।
ਮੰਮੀ ਸਹੀ ਪੁੱਛੋ ਨਾ ਮੈਨੂੰ ਤੁਹਾਡੇ ਤੇ ਵਿਸ਼ਵਾਸ ਆ, ਨਾ ਮੈਨੂੰ ਉਹਦੇ ਤੇ ਵਿਸ਼ਵਾਸ ਆ ਕਿ ਉਹ ਮੈਨੂੰ 10,000 ਰੁਪਈਆ ਮੋੜ ਦਊਗੇ। ਮੈਨੂੰ ਨਹੀਂ ਵਿਸ਼ਵਾਸ। ਕਹਿ ਹੀ ਜਾਂਦੇ ਆ ਤੁਸੀਂ, ਜਦੋਂ ਲੈ ਜਾਂਦਾ ਨਾ ਫੇਰ ਨਹੀਂ ਸੀ ਉਹਨੇ ਮੋੜਨਾ, ਮੈਨੂੰ ਵੀ ਪਤਾ ਆ।
ਤੁਹਾਡੀ ਤਾਂ ਇੱਥੇ ਬਹਿਸ ਮੁੱਕਣੀ ਨਹੀਂ, ਇਹ ਤਾਂ ਟਕਾ ਬਹਿਸ ਇੱਥੇ ਏਦਾਂ ਹੀ ਰਹਿਣੀ। ਮੈਂ ਰੋਟੀ ਬਣਾਉਣ ਲੱਗੀ ਆ ਤੇ ਇੱਥੇ ਬਹਿ ਕੇ ਤੁਸੀਂ ਰੋਟੀ ਖਾ ਲਓ ਤੇ ਉੱਧਰ ਆ ਕੇ ਰੋਟੀ ਖਾ ਲਵੇ ਮਾਤਾ।
ਨਹੀਂ ਮੇਰੀ ਗੱਲ ਸੁਣ, ਮੈਨੂੰ ਵੀ ਇੱਥੇ ਹੀ ਫੜਾ ਦੇਈਂ ਏਸੀ ਥੱਲੇ ਹੀ, ਇੱਥੇ ਬਹਿ ਕੇ ਖਾ ਲੂੰਗੀ ਮੈਂ।
ਨਹੀਂ ਮੈਂ ਹੁਣ ਇੱਧਰ ਨੂੰ ਗੇੜੇ ਮਾਰੀ ਜਾਊਂਗੀ ਰੋਟੀਆਂ ਦੀ ਤੁਹਾਡੀਆਂ ਦੀ ਖਾਤਰ, ਉੱਥੇ ਆ ਕੇ ਖਾ ਲਾ। ਉੱਦਾਂ ਤੂੰ ਕਹਿੰਦੀ ਆ ਮੇਰੀ ਏਸੀ ਦੇ ਵਿੱਚ ਮੇਰੀਆਂ ਲੱਤਾਂ ਦੁਖਦੀਆਂ, ਮੇਰੇ ਟੁੱਟ ਭੰਨ ਲੱਗਦੀ ਆ। ਨਹੀਂ ਉਦਣ ਇੱਥੇ ਬੈਠੀ ਨੇ ਚਾਹ ਡੋਲਤੀ, ਚਾਹ ਦਿੱਤੀ ਸਾਰੀ ਸੋਫੇ 'ਚ ਪਾਤੀ, ਹੁਣ ਇੱਥੇ ਸਬਜ਼ੀ ਡੋਲਣੀ ਆ, ਉੱਧਰ ਆ ਕੇ ਬਹਿ ਕੇ ਖਾ ਲਾ ਰੋਟੀ।
ਨਹੀਂ ਮੇਰੀ ਗੱਲ ਸੁਣ, ਜੇ ਤੂੰ ਦੋ ਰੋਟੀਆਂ ਮੈਨੂੰ ਇੱਥੇ ਫੜਾ ਜਾਊਂਗੀ ਆ ਕੇ ਤੇ ਤੇਰੀਆਂ ਲੱਤਾਂ ਜ਼ਿਆਦੇ ਦੁਖਣ ਲੱਗੀਆਂ? ਉੱਥੇ ਸ਼ਹਿਰ ਜਾਂਦੀ ਦੀਆਂ ਨਹੀਂ ਤੇਰੀਆਂ ਲੱਤਾਂ ਦੁਖਦੀਆਂ, ਉੱਥੇ ਤਾਂ ਤੂੰ ਭਾਵੇਂ ਹੁਣ ਚਲੀ ਜਾਵੇਂ।
ਹਾਂ ਦੁਖਦੀਆਂ ਮੇਰੀਆਂ ਲੱਤਾਂ, ਜੇ ਲੋੜ ਆ ਤਾਂ ਇੱਧਰ ਆ ਕੇ ਖਾ ਲਾ, ਮੇਰੇ ਤੋਂ ਜ਼ਿਆਦਾ ਬੁੱਤੀਆਂ ਨਹੀਂ ਹੁੰਦੀਆਂ ਨਾ, ਮੇਰੇ ਤੋਂ ਸੋਫੇ ਤੋਂ ਹੋਣੇ ਆ, ਇੱਥੇ ਕੁਝ ਡੋਲ ਦਿੱਤਾ ਤਾਂ।
ਮਾਤਾ ਮੇਰੀ ਗੱਲ ਸੁਣ, ਜੇ ਰੋਟੀ ਖਾਣੀ ਆ ਨਾ ਨੂੰਹ ਦੀ ਹੱਥਾਂ ਦੀ ਪੱਕੀ ਓ, ਤਾਂ ਉੱਥੇ ਜਾ ਕੇ ਬਹਿ ਕੇ ਚੁੱਪ ਕਰਕੇ ਖਾ ਲਿਆ ਕਰ। ਜੇ ਤੂੰ ਏਦਾਂ ਹੀ ਬੋਲਦੀ ਰਹੀ ਹੈ ਨਾ, ਮੈਂ ਤੈਨੂੰ ਦੱਸਾਂ ਫਿਰ ਕਹਿਣਾ ਮੈਂ ਵੀ ਉਹਨੂੰ ਕੁਛ ਨਹੀਂ, ਉਹਨੇ ਤੇਰਾ ਬੋਰੀ ਬਿਸਤਰਾ ਗੋਲ ਕਰ ਦੇਣਾ, ਬਾਹਰ ਬੈਠੀ ਰਵੀਂ, ਫਿਰ ਉੱਥੇ ਬਾਹਰ ਡਾਹ ਦੇਣਾ ਉਹਨੇ ਮੰਜਾ, ਉੱਥੇ ਬੋਲੀ ਜਾਈਂ, ਉੱਥੇ ਬਹਿ ਕੇ ਖਾਇਆ ਕਰੀਂ ਰੋਟੀ, ਫਿਰ ਨਾਲੇ ਲੱਗ ਜਾਊਗਾ ਪਤਾ ਮੱਛਰ ਦੇ ਵਿੱਚ ਕਿੱਦਾਂ ਮਊਗੀ।
ਹਾਂ ਹਾਂ ਠੀਕ ਕਹਿੰਦੇ ਆ ਤੁਸੀਂ, ਲਾਓ ਇਹਦਾ ਬਿਸਤਰਾ ਬਾਹਰ, ਨਾਲੇ ਉੱਥੇ ਪਤਾ ਲੱਗੂਗਾ ਮੱਛਰ ਦੇ ਵਿੱਚ ਸੌਂਗੀ, ਅਕਲ ਟਿਕਾਣੇ ਦੇਖੀ ਆ ਜਾਣੀ ਆ। ਫੇਰ ਨਹੀਂ ਏਦਾਂ ਨੁਕਤਾ ਚੀਨੀਆਂ ਕਰਨੀਆਂ, ਨਾਲੇ ਕਰੂਗੀ ਰਖਵਾਲੀ ਸਾਰੀ ਰਾਤ ਬਾਹਰ।
ਦੱਸ ਕਿਹੜੀ ਆਫਤ ਆ ਗਈ ਆ ਜੇ ਮੈਂ ਰੋਟੀ ਮੰਗ ਲਈ ਆ ਤਾਂ? ਹੈਂ ਕਹਿੰਦੇ ਬਾਹਰ ਬਹਿ ਕੇ, ਬਾਹਰ ਬਹਿ ਜਾ, ਉੱਥੇ ਬਿਸਤਰਾ ਤੇਰਾ ਲਾ ਦਿੰਦੇ, ਉੱਥੇ ਬਹਿ ਕੇ ਰੋਟੀ ਖਾ। ਦੱਸ ਮੈਂ ਉੱਥੇ ਕੁਤਲੀ ਕਹਿਰ ਦੀ ਆ, ਮੱਛਰ ਕਹਿਰ ਦਾ, ਮੈਨੂੰ ਉੱਥੇ ਨੀਂਦ ਆ ਜਾਊ? ਚੱਲ ਮੈਂ ਇੱਥੇ ਬਹਿ ਕੇ ਤੇਰੇ ਕੋਲੇ ਖਾ ਲੈਂਦੀ ਰਸੋਈ 'ਚ ਬਾਬਾ ਰੋਟੀ।
ਮਾਤਾ ਫੇਰ ਜੇ ਹਾਹੀ ਗੱਲ ਵਾ ਨਾ, ਦੋ ਰੋਟੀਆਂ ਉੱਥੇ ਹੀ ਹੁਣੇ ਕਹਿਣ ਲੱਗ ਪਈ ਮੈਂ ਜਾ ਕੇ ਬਹਿ ਕੇ ਖਾ ਲੈਣੀ ਆ, ਤਾਂ ਪਹਿਲਾਂ ਹੀ ਉਹਦਾ ਕਹਿਣਾ ਮੰਨ ਲੈਂਦੀ, ਆਹ ਕਲੇਸ਼ ਹੁੰਦਾ ਹੀ ਨਾ। ਜੇ ਮਾਤਾ ਉਹਨੇ ਤੇਰਾ ਫਿਰ ਬੋਰੀ ਬਿਸਤਰਾ ਬਾਹਰ ਕਢਾਤਾ ਨਾ, ਫੇਰ ਨਾ ਮੈਨੂੰ ਕਵੀਂ, ਮੈਂ ਫੇਰ ਕੁਛ ਨਹੀਂ ਕਰ ਸਕਣਾ।
ਚੱਲ ਚੱਲ, ਹੁਣ ਇੱਥੇ ਲੈਕਚਰ ਦੇਣਾ ਬੰਦ ਕਰ, ਇੱਧਰ ਆ ਕੇ ਨਾ ਰੋਟੀ ਖਾ ਲਾ।
ਚੱਲ ਬਾਬਾ, ਆ ਗਈ, ਹੁਣ ਰੋਟੀ ਦੀ ਬੁਰਕੀ ਤਾਂ ਖਾਣੀ ਆ, ਜਦ ਇਹਨਾਂ ਦੇ ਹੁਣ ਬੱਸ ਪੈ ਗਈ ਆ।
ਤੇ ਪਹਿਲਾਂ ਹੀ ਚੁੱਪ ਚਪੀਤੇ ਖਾ ਲੈਣੀ ਸੀ, ਇੰਨਾ ਕਲੇਸ਼ ਜ਼ਰੂਰ ਕਰਵਾਉਣਾ ਸੀ।
ਆਹੀ ਕੁਛ ਸੁਣਨੇ ਨੂੰ ਮੈਨੂੰ ਰੱਖਿਆ ਸੀ, ਹਜੇ ਗਾਹਾਂ ਗਾਹਾਂ ਪਤਾ ਨਹੀਂ ਕੀ ਕੀ ਸੁਣਨਾ ਪੈਣਾ ਮੈਨੂੰ, ਕੀ ਕੀ ਮੇਰੀ ਕਿਸਮਤ 'ਚ ਲਿਖਿਆ ਰੱਬ ਨੇ।
ਮਾਤਾ, ਚੁੱਪ ਕਰਕੇ ਰੋਟੀ ਖਾ ਲਾ, ਹੁਣ ਬਸ ਕਰ, ਲੈਕਚਰ ਬਹੁਤ ਹੋ ਗਿਆ।
ਚੱਲ ਠੀਕ ਆ, ਲਿਆ ਦੇ ਦੇ ਰੋਟੀ।
ਮਾਤਾ ਜੀ ਹੈਦਾ ਪਹਿਲੇ ਹੀ ਕਹਿਣਾ ਮੰਨ ਲੈਂਦੀ ਤਾਂ ਫੇਰ ਨਹੀਂ ਸੀ ਚੰਗਾ। ਅੱਜ ਕੱਲ ਮਾਤਾ ਘਰਾਂ ਦੇ ਵਿੱਚ ਨੂੰਹਾਂ ਪ੍ਰਧਾਨ ਵਾ, ਨੂੰਹਾਂ ਦਾ ਕਹਿਣਾ ਮੰਨਣਾ ਪੈਣਾ ਆ ਜੇ ਘਰ ਦੇ ਵਿੱਚ ਰਹਿਣਾ ਆ, ਜੇ ਦਿਨ ਕੱਢਣੇ ਆ। ਜੇ ਦਿਨ ਨਹੀਂ ਕੱਢਣੇ, ਏਦਾਂ ਹੀ ਕਲੇਸ਼ ਕਰਨਾ ਆ, ਤਾਂ ਫੇਰ ਤਾਂ ਤੁਹਾਨੂੰ ਪਤਾ ਹੀ ਆ, ਫੇਰ ਨੂੰਹਾਂ ਬੋਰੀ ਬਿਸਤਰਾ ਗੋਲ ਕਰਕੇ ਬਾਹਰ ਬਿਠਾ ਦਿੰਦੀਆਂ ਆ। ਫੇਰ ਨਾ ਮੈਨੂੰ ਕੁਛ ਕਵੀਂ, ਫੇਰ ਨਹੀਂ ਮੈਂ ਕੁਛ ਵੀ ਕਰ ਸਕਣਾ ਜੇ ਇਹਨੇ ਇੱਕ ਵਾਰੀ ਤੇਰਾ ਇੱਥੋਂ ਬਾਹਰ ਦਾ ਪੱਤਾ ਸਾਫ਼ ਕਰ ਦਿੱਤਾ।
ਚਲੋ ਕੋਈ ਗੱਲ ਨਹੀਂ, ਮੈਂ ਤਾਂ ਜੂਨ ਪੂਰੀ ਕਰ ਜਾਣੀ ਆ, ਤੁਸੀਂ ਆਪਣੇ ਬਾਰੇ ਅੱਗੇ ਬਾਰੇ ਸੋਚਿਓ। ਤੁਸੀਂ ਵੀ ਇਸ ਉਮਰੇ ਆਉਣਾ ਆ, ਤੁਹਾਡੇ ਵੀ ਗਾਹਾਂ ਪੁੱਤ ਨੂੰਹਾਂ ਆਉਣੇ ਆ।
ਮਾਤਾ, ਆ ਲੈ ਫੜ, ਚੁੱਪ ਕਰਕੇ ਰੋਟੀ ਖਾ ਲਾ, ਐਵੇਂ ਬੋਲੀ ਨਹੀਂ ਚਾਹੀਦਾ ਹੁੰਦਾ ਜ਼ਿਆਦਾ।
ਅੱਛਾ, ਕਦੇ ਮੈਂ ਵੀ ਨੂੰਹ ਬਣ ਕੇ ਆਈ ਸੀ, ਕਿੱਦਾਂ ਸੱਸਾਂ ਸਹੁਰਿਆਂ ਤੇ ਕਿੱਦਾਂ ਡਰੀਦਾ ਸੀ, ਮਜਾਲ ਆ ਜੇ ਮੂਹਰੇ ਸੱਸ ਸਹੁਰੇ ਦੇ ਕਦੇ ਕਿੱਦਾਂ ਕੁਸਕ ਜਾਣਾ, ਮੂਹਰੇ ਬੋਲ ਜਾਣਾ। ਨਾਲੇ ਨੂੰਹ ਕਦੇ ਆਪਣੇ ਸਹੁਰੇ ਦੇ ਬਰਾਬਰ ਨਹੀਂ ਸੀ ਬਹਿੰਦੀ, ਇੰਨਾ ਸੱਸ ਸਹੁਰੇ ਦਾ ਅਦਬ ਹੁੰਦਾ ਸੀ। ਹੁਣ ਤਾਂ ਪਤਾ ਹੀ ਨਹੀਂ ਵੀ ਸੱਸ ਸਹੁਰੇ ਦਾ ਅਦਬ ਹੁੰਦਾ ਕੀ ਆ। ਸਿਆਣਿਆਂ ਦੀ ਤਾਂ ਅੱਖ ਦੀ ਘੂਰੀ ਬਹੁਤ ਹੁੰਦੀ ਸੀ।
ਉਹ ਮਾਤਾ, ਉਹ ਤੇਰੇ ਵਰਗੇ ਸਿਆਣੇ ਨਹੀਂ ਸੀ ਹੁੰਦੇ। ਉਹ ਜਿੱਦਾਂ ਦਾ ਉਹਨਾਂ ਨੂੰ ਦੇ ਦੇਣਾ ਨਾ, ਉਹੀ ਰੱਬ ਦਾ ਨਾਂ ਲੈ ਕੇ ਖਾ ਲੈਂਦੇ ਸੀ। ਤੇਰੇ ਵਾਂਗੂ ਕਿੰਤੂ ਪਰੰਤੂ ਨਹੀਂ ਸੀ ਕਰਦੇ। ਆ ਮੇਰੇ ਇਹ ਚ ਲੂਣ ਹੈ ਨਹੀਂ, ਇਹ ਚ ਮਿਰਚ ਹੈ ਨਹੀਂ, ਤੂੰ ਤਾਂ ਨਖਰੇ ਹੀ ਬੋਲਾਣੀ ਆ।
ਨਹੀਂ, ਤੂੰ ਮੈਨੂੰ ਕਿਹੜਾ ਸੱਤ ਭਾਂਤੇ ਦਿੰਨੀ ਆ ਪਕਵਾਨ ਬਣਾ ਕੇ।
ਮਾਤਾ, ਤੂੰ ਬੋਲੀ ਤਾਂ ਜਾਨੀ ਆ ਨਿੰਦਰ ਨੂੰ, ਸੁਣ ਲੈ ਮੇਰੀ ਗੱਲ ਧਿਆਨ ਨਾਲ। ਜਿਹੜੀਆਂ ਪਹਿਲਾਂ ਸੱਸਾਂ ਹੁੰਦੀਆਂ ਸੀ ਨਾ, ਉਹ ਨੂੰਹਾਂ ਨੂੰ ਆਪਣੇ ਪੈਰ ਦੀ ਜੁੱਤੀ ਸਮਝਦੀਆਂ ਸੀਗੀਆਂ ਤੇ ਉਹਨਾਂ ਤੇ ਜ਼ੁਲਮ ਕਰਦੀਆਂ ਸੀ। ਅੱਜ ਕੱਲ੍ਹ ਦੀਆਂ ਜਿਹੜੀਆਂ ਨੂੰਹਾਂ ਨਾ, ਇਹ ਨਹੀਂ ਸਾਰਾ ਕੁਝ ਸਹਿੰਦੀਆਂ। ਇਹਦੇ ਕਰਕੇ ਨੂੰਹਾਂ ਦੇ ਨਾਲ ਸਹਿਮਤੀ ਬਣਾ ਕੇ ਰੱਖੋ, ਜਿੱਦਾਂ ਨੂੰਹਾਂ ਕਹਿੰਦੀਆਂ ਉਦਾਂ ਹੀ ਮੰਨੋ, ਉਦਾਂ ਹੀ ਕਰੋ।
ਫੇਰ ਮੈਂ ਕਿਹੜਾ ਡਾਂਗ ਮਾਰਦੀ ਆ, ਮੈਨੂੰ ਚੁੱਪ ਕੀਤੀ ਨੂੰ ਵੀ ਨਹੀਂ ਰਹਿਣ ਦਿੰਦੀਆਂ।
ਹਾਹੀ ਹਾਹੀ ਗੱਲ, ਜਿਹੜੀ ਹਾਹੀ ਗੱਲ ਆ, ਜਿਹੜੀ ਬੋਲੀ ਜਾਣਾ, ਚੁੜ ਚੁੜ ਕਰੀ ਜਾਣਾ, ਕਰੀ ਜਾਣਾ, ਇਹ ਨੂੰਹਾਂ ਨਹੀਂ ਸਹਿੰਦੀਆਂ ਅੱਜ ਕੱਲ੍ਹ।
ਜੇ ਮੈਂ
ਨੂੰਹਾਂ ਕਹਿੰਦੀਆਂ ਸ਼ਾਂਤ ਰਵੋ, ਚੁੱਪ ਰਵੋ, ਚੁੱਪ ਤੁਸੀਂ ਰਹਿਣਾ ਨਹੀਂ।
ਜੇ ਉੱਧਰ ਜਾਨੀ ਆ ਉੱਧਰ ਵੀ ਇਹੀ ਕੁੱਤੇ ਖਾਣੀ, ਜੇ ਇੱਧਰ ਆਨੀ ਇੱਧਰ ਵੀ ਇਹੀ ਕੁੱਤੇ ਖਾਣੀ।
ਬਸ ਮਾਤਾ ਜ਼ੁਬਾਨ ਨੂੰ ਬੰਦ ਰੱਖੋ ਤਾਂ ਕੁਝ ਵੀ ਨਹੀਂ ਹੋਣਾ।
ਕਾਕਾ, ਮੇਰੀ ਗੱਲ ਸੁਣ, ਪਿਛਲੇ ਜ਼ਮਾਨੇ ਦੇ ਵਿੱਚ ਸਿਆਣਿਆਂ ਦੀ ਕਦਰ ਬਹੁਤ ਕਰਦੀਆਂ ਸੀ ਨੂੰਹਾਂ। ਮੱਥਾ ਵੀ ਕਿਤੇ ਟੇਕਣਾ ਤੇ ਐਦਾਂ ਚੁੰਨੀ ਫੜ ਕੇ ਐਦਾਂ ਪੈਰਾਂ ਨੂੰ ਹੱਥ ਲਾਉਣਾ, ਐਦਾਂ ਸੱਸ ਸਹੁਰੇ ਦੇ। ਹੁਣ ਪੈਰੀਂ ਹੱਥ ਤਾਂ ਇੱਕ ਪਾਸੇ ਰਿਹਾ, ਕੁੱਤਿਆਂ ਵਾਂਗੂ ਝਟਕੇ ਮਾਰਦੀਆਂ, ਕਦੇ ਇੱਥੇ ਨਹੀਂ ਬੈਠਣਾ, ਉੱਥੇ ਬੈਠ, ਉੱਥੇ ਨਹੀਂ ਬੈਠਣਾ, ਉੱਥੇ ਬੈਠ, ਏਦਾਂ ਝਿੜਕੇ ਮਾਰਦੀਆਂ।
ਮਾਤਾ, ਮੈਂ ਵੀ ਤਾਂ ਤੈਨੂੰ ਉਹੀ ਕਹਿਣਾ, ਜ਼ਮਾਨਾ ਬਦਲ ਗਿਆ। ਲੋਕੀ ਤਾਂ ਮਾਤਾ ਹੁਣ ਛੁੱਟੀਆਂ ਕੱਟਣ ਲਈ ਚੰਦਰਮਾ ਤੇ ਜਾਣ ਲੱਗ ਪਏ ਆ। ਤੁਸੀਂ ਉਹ ਪੁਰਾਣੀਆਂ ਹੀ ਗੱਲਾਂ ਹੁਣ ਵੀ ਐਦਾਂ ਮੱਥਾ ਟੇਕਦੇ ਸੀ, ਐਦਾਂ ਮੱਥਾ ਟੇਕਦੇ ਸੀ।
ਨਹੀਂ ਮਾਤਾ, ਅਸੀਂ ਤੇਰੀ ਕਿਹੜੀ ਨਹੀਂ ਕਦਰ ਕਰਦੇ? ਨਹੀਂ ਤੈਨੂੰ ਕੱਪੜਾ ਲੀੜਾ ਨਹੀਂ ਧੋ ਕੇ ਦਿੰਦੇ ਕਿ ਤੈਨੂੰ ਦਵਾ ਦਾਰੂ ਨਹੀਂ ਦਿੰਦੇ ਕਿ ਤੈਨੂੰ ਰੋਟੀ ਨਹੀਂ ਦਿੰਦੇ? ਆ ਜਿਹੜੇ ਤੂੰ ਦਿਨ ਰਾਤ ਮਿਹਣੇ ਤਾਨੇ ਦਿੰਨੀ ਆ ਨਾ, ਇਹ ਨਹੀਂ ਮੈਨੂੰ ਚੰਗੇ ਲੱਗਦੇ। ਤਾਂ ਹੀ ਨਾ ਸੱਸਾਂ ਨੂੰਹਾਂ ਨੂੰ ਚੰਗੀਆਂ ਨਹੀਂ ਲੱਗਦੀਆਂ।
ਮਾਤਾ, ਮੇਰੀ ਸੁਣ ਗੱਲ, ਨਾ ਸੜਿਆ ਕਰ, ਨਾ ਸਾੜਿਆ ਕਰ, ਛੱਡ ਦੇ। ਇਹ ਚੰਗੀਆਂ ਨਹੀਂ ਆਦਤਾਂ, ਇਹ ਗੰਦੀਆਂ ਆਦਤਾਂ ਨੂੰ ਛੱਡ ਦੇ। ਅੱਛਾ, ਮੈਂ ਦੁਖੀ ਆ ਤੁਹਾਡੀਆਂ ਦੋਨਾਂ ਤੋਂ, ਇਹੀ ਆਦਤਾਂ ਤੋਂ।